कल शाम नु तकरीबन 5 ਵਜੇ ਸੀ ਇੱਕ ਇਨਸੀਡੈਂਟ ਹੋਇਆ ਸੀਗਾ ਕਲੋਆ ਅੱਡਾ ਪੈਂਦਾ ਇੱਥੇ ਟਾਂਡਾ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ ਉੱਥੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬਲਜੀਤ ਸਿੰਘ ਉਰਫ ਬਿੱਲਾ ਨਾਂ ਦਾ ਵਿਅਕਤੀ ਹੈਗਾ ਉਹਦੇ ਤੇ ਫਾਇਰ ਇੰਜਰੀਜ਼ ਹੋਈਆਂ ਤੇ ਹੀ ਵਾਸ ਟੇਕਨ ਟੂ ਦੀ ਟਾਂਡਾ ਹਸਪੀਟਲ ਲੈ ਕੇ ਗਏ ਸੀਗੇ ਉੱਥੇ ਬਟ ਬਿਕੋਜ਼ ਇੰਜਰੀ ਸੀਰੀਅਸ ਸੀਗੀ ਤੇ ਹੀ ਸਕੰਮ ਟੂ ਦੀ ਇੰਜਰੀਜ਼ ਉਹਨਾਂ ਦੀ ਡੈਥ ਹੋ ਗਈ ਸੀ ਤੁਰੰਤ ਹੀ ਸਾਡੇ ਐਸ ਐਚਓ ਇਨਸਪੈਕਟਰ ਗੁਰਿੰਦਰ ਜੀ ਜੀ ਡੀਐਸਪੀ ਟੰਡਾ ਨਵਿੰਦਰ ਸਿੰਘ ਜੀ ਐਸਪੀ ਡੀ ਸਾਡੇ ਪਰਮਿੰਦਰ ਸਿੰਘ ਜੀ ਡੀਐਸਪੀ ਡੀ ਪ੍ਰਨੀਤ ਸਿੰਘ ਇਨਚਾਰਜ ਸਹੀ ਇਹ ਸਾਰੇ ਹੀ ਸੀਨੀਅਰ ਆਫਸਰਸ ਮੌਕੇ ਤੇ ਤੁਰੰਤ ਹੀ ਪਹੁੰਚ ਗਏ ਸੀਗੇ ਐਂਡ ਇਮੀਡੀਏਟਲੀ ਅਸੀਂ ਵੱਖ-ਵੱਖ ਟੀਮਸ ਰਵਾਨਾ ਕਰਤੀ ਐਂਡ ਸਾਰੀ ਰਾਤ ਹੀ ਸਾਰੇ ਆਫਸਰਸ ਨੇ ਬੜੀ ਮਿਹਨਤ ਕੀਤੀ ਤੇ ਸਾਨੂੰ ਹਿਊਮਨ ਐਂਡ ਟੈਕਨੀਕਲ ਇਨਪੁਟਸ ਆ ਗਏ ਸੀਗੇ ਸਾਨੂੰ ਸ਼ੂਟਰਸ ਦੇ ਬਾਰੇ ਕਾਫੀ ਸਬੂਤ ਮਿਲ ਗਏ ਸੀਗੇ ਕੁਝ ਕਲੂਜ਼ ਮਿਲ ਗਏ ਸੀਗੇ ਐਂਡ ਦੇ ਵਾਰ ਆਇਡੈਂਟੀਫਾਈਡ ਤੇ ਉਹਨਾਂ ਦੇ ਪਿੱਛੇ ਅਸੀਂ ਰੀਡਿੰਗ ਪਾਰਟੀਆਂ ਬਣਾਤੀ ਸੀਗੀ ਐਂਡ ਅੱਜ ਵੀ ਇਸ ਏਰੀਆ ਦੇ ਵਿੱਚ ਸਾਨੂੰ ਇਤਲਾਹ ਸੀਗੀ ਕਿ ਇੱਕ ਬੰਦਾ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ ਇਹ ਈਸੀ ਟਾਂਡੇ ਦੇ ਏਰੀਆ ਦਾ ਹੀ ਰਹਿਣ ਵਾਲਾ ਹੈਗਾ ਬੁੱਲੋਵਾਲ ਦੇ ਏਰੀਆ ਦਾ ਰਹਿਣ ਵਾਲਾ ਹੈਗਾ ਤੇ ਉਹ ਟਾਂਡੇ ਦੇ ਏਰੀਆ ਵਿੱਚ ਹੀ ਫਿਰਦਾ ਹੈਗਾ ਅਸੀਂ ਵੱਖ-ਵੱਖ ਪਾਰਟੀਆਂ ਬਣਾਈ ਹੋਈ ਸੀ ਕਿ ਜੋ ਕਿ ਰੇਡ ਕਰ ਰਹੇ ਸੀਗੇ ਜਿੱਦਾਂ ਕਿ ਆਪਣੀ ਮੋਟਰ ਬਣੀ ਹੁੰਦੀ ਹੈ ਖੇਤਾਂ ਦੇ ਵਿੱਚ ਉੱਥੇ ਵੀ ਤੇ ਅਸੀਂ ਮੋਬਾਈਲ ਸਰਪ੍ਰਾਈਜ਼ ਨਾਕਾਬੰਦੀ ਕੀਤੀ ਸੀਗੀ ਇੱਕ ਨਾਕਾਬੰਦੀ ਇੱਥੇ ਅਸੀਂ ਜਿੱਥੇ ਖੜੇ ਆਂ ਚੋਟਾਲਾ ਪਿੰਡ ਦੇ ਲਾਗੇ ਐਸ ਐਚਓ ਟਾਂਡਾ ਇਨਸਪੈਕਟਰ ਗੁਰਿੰਦਰ ਜੀ ਜੀ ਉਹਨਾਂ ਦੀ ਟੀਮ ਨੇ ਕੀਤੀ ਹੋਈ ਸੀਗੀ ਉਹ ਸ਼ਾਮ ਨੂੰ ਜਿਹੜਾ ਇਹ ਲਖਵਿੰਦਰ ਸਿੰਘ ਜੋ ਕਿ ਅਕਿਊਜ਼ ਸਾਨੂੰ ਵੌਂਟਡ ਸੀਗਾ ਉਹ ਮਿਲਦਾ ਜੁਲਦਾ ਹੂਲੀਏ ਦਾ ਬੰਦਾ ਮੋਟਰਸਾਈਕਲ ਤੇ ਲੰਘ ਰਿਹਾ ਸੀ ਇਹਨਾਂ ਨੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਬਟ ਇਨਸਟੈਡ ਆਫ ਸਟਾਪਿੰਗ ਉਹ ਉਹਨੇ ਕੱਚੇ ਰਾਹ ਤੇ ਮੋਟਰਸਾਈਕਲ ਪਾ ਲਿਆ ਇਹਨਾਂ ਨੇ ਚੇਸ ਕੀਤਾ ਤੇ ਉਹਨਾਂ ਨੇ ਉਹਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ ਫੋਰਚੂਨੇਟਲੀ ਸਾਡੀ ਪਾਰਟੀ ਨੂੰ ਕੋਈ ਫਾਇਰ ਨਹੀਂ ਵੱਜਿਆ ਬਟ ਉਹਨੂੰ ਵਾਰਨ ਵੀ ਕੀਤਾ ਬਟ ਉਹਨੇ ਫੇਰ ਫਾਇਰ ਕਰਤਾ ਤੇ ਇਨ ਰਿਟੈਲੀਏਸ਼ਨ ਸਾਡੀ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਉਦੇ ਇੱਕ ਲੈਗ ਦੇ ਵਿੱਚ ਫਾਇਰ arm ਇੰਜਰੀ ਹੋਈ ਹੈਗੀ ਐਂਡ ਹੀ ਵਾਸ ਟੇਕਨ ਟੂ ਦੀ ਸਿਵਲ ਹਸਪੀਟਲ ਹੁਸ਼ਿਆਰਪੁਰ ਜਿਹੜਾ ਇਹ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ ਹੈਗਾ ਜਿਹਦੇ ਤੇ ਫਾਇਰ arm ਇੰਜਰੀ ਹੋਈ ਹੈ ਇਹ ਕੱਲ ਦੀ ਸ਼ੂਟਿੰਗ ਦੇ ਵਿੱਚ ਇਨਵੋਲਡ ਸੀ ਐਂਡ ਇਨ ਐਫਆਰ ਕਿਤੇ ਸੀਗੇ ਉਸ ਬੰਦੇ ਤੇ ਜੋ ਬਲਜੀਤ ਸਿੰਘ ਉਰ ਬਿੱਲਾ ਜਿਹਨੇ ਦੀ ਡੈਥ ਹੋਈ ਸੀ ਇਸ ਬੰਦੇ ਦਾ ਐਂਟੀਸੀਡੈਂਟ ਜੋ ਅਸੀਂ ਚੈੱਕ ਕੀਤੇ ਹੈਗੇ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਤੇ ਤੇ 3 ਐਫਆਰਸ ਆਲਰੇਡੀ ਦਰਜ ਹੈ ਉਹ ਮੇਨਲੀ ਐਨਡੀਪੀਐਸ ਦੀ ਐਫਆਰਸ ਮੌਕੇ ਵਾਰਦਾਤ ਤੋਂ ਸਾਨੂੰ ਇੱਥੋਂ ਜਿਹੜਾ ਹੋਇਆ ਇਨਸੀਡੈਂਟ ਉਥੋਂ ਇੱਕ ਮੋਟਰਸਾਈਕਲ ਰਿਕਵਰ ਹੋਇਆ ਹੈਗਾ ਇੱਕ ਕੰਟਰੀ ਮੇਡ 30 ਬੋਰ ਦਾ ਪਿਸਤਲ ਰਿਕਵਰ ਹੋਇਆ ਹੈਗਾ ਲਾਈਵ ਕਾਰਟ੍ਰਿਜ ਐਂਡ ਯੂਜ਼ਡ ਕਾਰਟ੍ਰਿਜਸ ਉਹ ਸਾਨੂੰ ਰਿਕਵਰ ਹੋਏ ਹੈਗੇ ਐਂਡ ਬਾਕੀ ਅਸੀਂ ਇਹਦੇ ਵਿੱਚ ਧੁੰਮਾਈ ਦਿਨ ਵਿੱਚ ਤਫ਼ਤੀਸ਼ ਕਰ ਰਹੇ ਹੈਗੇ ਕੱਲ